ਪੁੱਤ ਨਾਮ ਜਪਦੇ, ਨਾਮ ਜਪਦੇ ਤੇ ਹੋਰਾਂ ਨੂੰ ਜਪਾਉਂਦੇ, ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਜਪਦੇ ਤੇ ਹੋਰਾਂ ਨੂੰ ਜਿਨ੍ਹਾਂ ਦੇ ਪੁੱਤ
ਜਪਾਉਂਦੇ, ਨਾਮ ਜਪਦੇ,
ਨਾਮ ਜਪਦੇ ਤੇ ਹੋਰਾਂ ਨੂੰ ਜਪਾਉਂਦੇ, ਜਿਨ੍ਹਾਂ ਦੇ ਪੁੱਤ
ਨਾਮ ਜਪਦੇ।
ਧੰਨ ਧੰਨ ਨੇ ਉਹਨਾਂ ਦੀਆਂ ਭੈਣਾਂ ਜਿਨ੍ਹਾਂ ਦੇ ਵੀਰ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਭੈਣਾਂ ਜਿਨ੍ਹਾਂ ਦੇ ਵੀਰ ਨਾਮ ਜਪਦੇ।
ਧੰਨ ਧੰਨ ਨੇ ਉਹਨਾਂ ਦੀਆਂ ਭੈਣਾਂ ਜਿਨ੍ਹਾਂ ਦੇ ਵੀਰ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਭੈਣਾਂ ਜਿਨ੍ਹਾਂ ਦੇ ਵੀਰ ਨਾਮ ਜਪਦੇ।
ਨਾਮ ਜਪਦੇ ਤੇ ਹੋਰਾਂ ਨੂੰ ਜਪਾਉਂਦੇ ਜਿਨ੍ਹਾਂ ਦੇ ਵੀਰ
ਜਪਦੇ।
ਨਾਮ ਜਪਦੇ ਤੇ
ਆਉਂਦੇ ਜਿਨ੍ਹਾਂ ਦੇ ਵੀਰ
ਨਾਮ ਜਪਦੇ।
ਨਾਮ ਜਪਦੇ ਤੇ
ਜਪਾਉਂਦੇ ਜਿਨ੍ਹਾਂ ਦੇ ਵੀਰ
ਨਾਮ ਜਪਦੇ।
ਨਾਮ ਜਪਦੇ ਤੇ ਹੋਰਾਂ ਨੂੰ ਜਪਾਉਂਦੇ ਜਿਨ੍ਹਾਂ ਦੇ ਵੀਰ
ਨਾਮ ਜਪਦੇ।
ਜਪਦੇ ਤੇ ਹੋਰਾਂ ਨੂੰ ਜਪਾਉਂਦੇ ਜਿਨ੍ਹਾਂ ਦੇ ਵੀਰ ਨਾਮ ਜਪਦੇ।
ਨਾਮ ਜਪਦੇ ਉਹਨਾਂ ਨੂੰ ਜਪਾਉਂਦੇ ਜਿਨ੍ਹਾਂ ਦੇ ਵੀਰ ਨਾਮ ਜਪਦੇ।
ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਆਓ, ਕਿਉਂ ਦੂਜੇ ਜਥੇ ਦਾ ਟਾਈਮ ਹੈ, ਬੜੀ ਕਿਰਪਾ ਬਾਬਾ ਜੀ ਦੇ ਚਰਨਾਂ ਦੇ ਵਿੱਚ ਥੋੜਾ ਟਾਈਮ ਮਿਲਿਆ ਹੈ। ਐਵੇਂ ਜਿਵੇਂ ਗੁਰਬਾਣੀ ਪੜੋ, ਗੁਰਬਾਣੀ ਨੂੰ ਸੁਣੋ, ਧਿਆਨ ਦਿਓ, ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠਿਆ ਕਰੋ, ਤਹੀਂ ਆਨੰਦ ਆਏਗਾ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਪਾਉਣਾ। ਆਇਓ ਐਡੀ ਐਡੀ ਦੂਰੋਂ ਚੱਲ ਕੇ ਤੇ ਸਤਿਗੁਰਾਂ ਕੋਲ ਕੁਛ ਲੈ ਕੇ ਜਾਣਾ। ਆਓ ਪਿਆਰਿਓ, ਭੈਣ ਉਹਨੀ ਸਮਾਪਤੀ ਕਰ ਰਹੀ ਹੈ, ਉਹਨਾਂ ਦਾ ਟਾਈਮ ਹੈ। ਬੋਲੋ।
ਵਾਹਿਗੁਰੂ ਜੀ।
ਜੋ ਦੂਜੀ ਬੇਨਤੀ ਹੈ, ਕਈ ਮਾਵਾਂ ਪਾਣੀ ਤੋਂ ਤਰਸਦੀਆਂ ਨੇ। ਪੁੱਤ ਨੂੰ ਪੜ੍ਹਾਉਂਦੀ ਹੈ, ਲਿਖਾਉਂਦੀ ਹੈ, ਜਵਾਨ ਕਰਦੀ ਹੈ, ਵਿਆਹੁੰਦੀ ਹੈ। ਕਈ ਪੁੱਤ ਮਾਵਾਂ ਨੂੰ ਪੁੱਛਦੇ ਨਹੀਂ। ਬੋਲੋ ਪਿਆਰ।
ਵਾਹਿਗੁਰੂ ਜੀ।
ਕਈ ਮਾਵਾਂ ਪਾਣੀ ਤੋਂ ਤਰਸਦੀਆਂ ਨੇ। ਬੋਲੋ ਪਿਆਰ। ਉਹ ਪਾਣੀ ਤੋਂ ਤਰਸਦੀਆਂ ਮਾਵਾਂ ਜੀ
ਨਾਮ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ, ਉਹ ਦੁੱਧਾਂ ਨਾਲ ਪੁੱਤ ਪਾਲ ਕੇ। ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ, ਦੁੱਧਾਂ
ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ ਦੁੱਧਾਂ ਨਾਲ ਪੁੱਤ ਪਾਲ ਕੇ। ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ ਦੁੱਧਾਂ ਨਾਲ ਪੁੱਤ ਪਾਲ ਕੇ।
ਕਿਉਂ ਪਾਣੀ ਨੂੰ ਤਰਸਦੀਆਂ ਮਾਵਾਂ ਪਾਲ ਕੇ, ਪਾਣੀ ਨੂੰ ਤਰਸਦੀਆਂ ਮਾਵਾਂ ਦੁੱਧਾਂ ਨਾਲ ਪੁੱਤ ਪਾਲ ਕੇ।
ਰੁੱਖ ਕਿੱਥੇ ਹੋਏਗਾ ਜੇ ਨਾ ਹੁੰਦੀ ਮਾਂ ਨਾ, ਰੁੱਖ ਕਿੱਥੇ ਹੋਏਗਾ ਜੇ ਨਾ ਹੁੰਦੀ ਮਾਂ ਨਾ, ਰੁੱਖ
ਹੋਏਗਾ ਜੇ ਨਾ ਹੁੰਦੀ ਮਾਂ ਹੋਏਗਾ।
ਰੁੱਖ ਕਿੱਥੇ ਹੋਏਗਾ ਜੇ ਨਾ ਹੁੰਦੀ ਮਾਂ ਨਾ, ਰੁੱਖ ਕਿੱਥੇ ਹੋਏਗਾ ਜੇ ਨਾ ਹੁੰਦੀ ਮਾਂ ਨਾ।
ਰੁੱਖ ਕਿੱਥੋਂ ਹੋਏਗਾ ਜੇ ਨਾ ਹੁੰਦੀ ਮਾਂ ਨਾ, ਰੁੱਖ ਕਿੱਥੋਂ ਹੋਏਗਾ ਜੇ ਨਾ ਹੁੰਦੀ ਮਾਂ।
ਪਾਣੀ ਨੂੰ ਤਰਸਦੀਆਂ ਮਾਵਾਂ ਦੁੱਧਾਂ ਨਾਲ ਪੁੱਤ,
ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ ਪੁੱਤ ਪਾਲ ਕੇ।
ਦੁੱਧਾਂ ਨਾਲ ਪਿੱਛੋਂ
ਪਾਣੀ ਨੂੰ ਤਰਸਦੀਆਂ ਮਾਵਾਂ ਦੁੱਧਾਂ ਨਾਲ ਪੁੱਤ ਪਾਲ ਕੇ।
ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ ਦੁੱਧਾਂ ਨਾਲ ਪੁੱਤ ਪਾਲ ਕੇ। ਪਿੱਛੋਂ
ਤਰਸਦੀਆਂ ਮਾਵਾਂ
ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ
ਸਤ ਮਾਤ
ਜਿਸ ਰਾਤ ਕੋ ਦਾਈ ਦਾਇਆ ਖੇਲੇ
ਸਗਲ ਜਗਤ
ਵਡਿਆਈਆਂ ਵਡਿਆਈਆਂ ਵਾਜੇ
ਧਰਮਾ ਦੂਰ
ਕਰਮੇ ਆਪੋ ਆਪਣੇ ਤੇਰੇ ਜਿਨੀ ਨਾਮ ਧਿਆਇਆ
ਦੂਰ ਸਗਲ ਧਾਰ
ਨਾਨਕ ਤੇ ਮੁਖ ਉਜਲੇ
ਕੇਤੀ ਛੁੱਟੀ ਨਾਲ,
ਨਾਨਕ ਤੇ ਮੁਖ ਉਜਲੇ
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬੋਲੇ ਸੋਨਿਹਾਲ।
ਬੋਲੇ ਸੋਨਿਹਾ, ਬੋਲੇ ਸੋਨਿਹਾ।